ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਗਰਮੀ ਬਹੁਤ ਪਈ ਜਾਂਦੀ ਹੈ, ਉਧਰੋਂ ਮੱਕੀਆਂ ਦਾ ਬੁਰਾ ਹਾਲ ਹੈ ਤੇ ਉਧਰੋਂ ਫੱਕਾਂ ਦਾ ਬੁਰਾ ਹਾਲ ਹੈ, ਤੇ ਪਸ਼ੂਆਂ ਤੇ ਬੰਦਿਆਂ ਦਾ ਤਾਂ ਹੈਗਾ ਹੀ ਹੈਗਾ ਸੱਜਣੋ। ਤੇ ਇਹਦੇ ਤੋਂ ਨਿਜਾਤ ਪਾਉਣ ਲਈ ਪਨੀਰੀ ਤੇ ਇੱਕ ਛੋਟਾ ਜਿਹਾ ਹੱਲ ਆਪਾਂ ਪਿਛਲੇ ਸਾਲ ਵੀ ਕਰਿਆ ਸੀ ਤੇ ਇਸ ਸਾਲ ਵੀ ਟਰਾਈ ਕਰ ਰਹੇ ਹਾਂ, ਵਧੀਆ ਰਿਜ਼ਲਟ ਨੇ। ਪਾਥੀਆਂ ਦੇ ਪਾਣੀ ਦੀ ਸਪਰੇਅ ਕਰ ਸਕਦੇ ਹਾਂ ਆਪਾਂ, ਉਹਦੇ ਵੀ ਬਹੁਤ ਵਧੀਆ ਰਿਜ਼ਲਟ ਹੈ। ਤੇ ਜੇਕਰ ਆਪਾਂ ਜਮਾਂ ਸ਼ਾਮ ਨੂੰ, ਮੰਨ ਲਓ ਜਿਵੇਂ ਹੁਣ ਸੂਰਜ ਡੁੱਬਣ ਤੇ ਆਇਆ ਹੋਇਆ, ਸਿੰਪਲ ਸਾਦੇ ਪਾਣੀ ਦੀ, ਜਿਵੇਂ ਆਪਾਂ ਕਹਿੰਦੇ ਫੋਕੇ ਪਾਣੀ ਦੀ ਵੀ ਇੱਕ ਸਪਰੇਅ ਕਰ ਦਿੰਦੇ ਹਾਂ ਹਰ ਸ਼ਾਮ ਨੂੰ ਫੋਕੇ ਪਾਣੀ ਦੀ ਇੱਕ ਸਪਰੇਅ, ਤਾਂ ਉਹਦੇ ਵੀ ਤੁਹਾਨੂੰ ਬਹੁਤ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਣਗੇ। ਜਿਹੜੇ ਜਿਹੜੇ ਬੰਦਿਆਂ ਨੂੰ ਇਹ ਗੱਲ ਹਜਮ ਨਹੀਂ ਹੁੰਦੀ, ਉਹ ਇਕੱਲੇ ਫੋਕੇ ਪਾਣੀ ਦੀ ਸਪਰੇਅ ਤੁਸੀਂ ਦੋ ਜਾਂ ਤਿੰਨ ਦਿਨ ਕਰਕੇ ਦੇਖੋ ਆਪਦੀ ਪਨੀਰੀ ਤੇ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਮਿਲਣਗੇ। ਹਰ ਸਾਲ ਤੁਸੀਂ ਇਹ ਕੰਮ ਕਰਨਾ ਸਟਾਰਟ ਕਰ ਦੋਗੇ। ਧੰਨਵਾਦ ਸੱਜਣ ਪਿਆਰਿਓ। ਤੇ ਜਿਹੜੇ ਜਿਹੜੇ ਸੱਜਣ ਇਹ ਕੰਮ ਕਰਦੇ ਆ ਜਾਂ ਇਸ ਤੋਂ ਵੀ ਕੋਈ ਐਡਵਾਂਸ ਤਕਨੀਕ ਵਰਤ ਰਹੇ ਆ, ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਜਿਹੜੇ ਜਿਹੜੇ ਸੱਜਣ ਨਵੇਂ ਜੁੜੇ ਆਪਣੇ ਪੇਜ ਨਾਲ, ਪੇਜ ਨੂੰ ਫੋਲੋ ਜਰੂਰ ਕਰ ਲਿਓ। ਧੰਨਵਾਦ ਸੱਜਣੋ। ਪਨੀਰੀ ਦਾ ਆਪਣੀ ਦਾ ਵੀ ਬਹੁਤ ਮੰਦਾ ਹਾਲ ਹੋ ਚੁੱਕਾ ਸੀ, ਹਨੇਰੀ ਕਰਕੇ ਪੰਜ ਦਿਨ ਛੇ ਦਿਨ ਲਾਈਟ ਨਹੀਂ ਆਈ, ਤੇ ਇੱਕ ਸਾਡੇ ਪੰਛੀਆਂ ਦਾ ਅਟੈਕ ਬਹੁਤ ਹੁੰਦਾ ਇੱਥੇ ਤੋਤਿਆਂ ਦਾ, ਉਹਦੇ ਕਰਕੇ ਥੋੜ੍ਹੀ ਜਿਹੀ ਨੁਕਸਾਨੀ ਗਈ ਸੀ। ਤੇ ਪਰ ਹੁਣ ਜਦੋਂ ਇਹ ਤਰੀਕਾ ਵਰਤ ਰਹੇ ਆ ਫੋਕੇ ਪਾਣੀ ਦੀ ਸਪਰੇਅ ਵਾਲਾ ਤੇ ਪਾਥੀਆਂ ਦੇ ਪਾਣੀ ਦੀ ਸਪਰੇਅ ਵਾਲਾ, ਤਾਂ ਰਿਜ਼ਲਟ ਬਹੁਤ ਵਧੀਆ ਹੈਗੀ। ਕੰਡੀਸ਼ਨ ਪਹਿਲਾਂ ਨਾਲੋਂ ਬਹੁਤ ਬੈਟਰ ਹੋ ਗਈ ਹੈ ਪਨੀਰੀ ਦੀ। ਧੰਨਵਾਦ ਮਿੱਤਰੋ।